ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਬੀਬੀ ਜਗੀਰ ਕੌਰ ਦੇ ਬਾਰੇ ਗੱਲਬਾਤ ਕਰਨੀ ਹੈ, ਕਿਉਂਕਿ ਇੰਨੀ ਦਿਨੀ ਬੀਬੀ ਜਗੀਰ ਕੌਰ ਦੇ ਨਾਮ ਦੇ ਉੱਤੇ ਸਿਆਸਤ ਪੰਜਾਬ ਦੇ ਵਿੱਚ ਕਾਫੀ ਗਰਮਾਈ ਹੋਈ ਹੈ। ਬੀਬੀ ਜਗੀਰ ਕੌਰ ਨੂੰ ਜਥੇਦਾਰ ਸ੍ਰੀ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਤਲਬ ਕੀਤਾ ਗਿਆ, ਉਹ ਵੀ ਕਿੰਨੇ ਸਾਲ ਪੁਰਾਣੇ ਮਾਮਲੇ ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੂੰ ਆਪਣੀ ਬੇਟੀ ਦਾ ਕਤਲ ਕਰਨ ਦਾ ਸਪਸ਼ਟੀਕਰਨ ਦੇਣ ਲਈ ਅਕਾਲ ਤਖਤ ਸਾਹਿਬ ਬੁਲਾਇਆ ਗਿਆ ਤੇ ਨਾਲ ਹੀ ਰੋਮਾ ਦੀ ਬੇਅਦਬੀ ਤੇ ਸਪਸ਼ਟੀਕਰਨ ਕਰਨ ਲਈ ਜਥੇਦਾਰ ਦੇ ਵੱਲੋਂ ਤਲਬ ਕੀਤਾ ਗਿਆ। ਹਾਲਾਂਕਿ ਬਹੁਤ ਸਾਰੀਆਂ ਸਟੇਟਮੈਂਟਸ ਬੀਬੀ ਜਗੀਰ ਕੌਰ ਦੇ ਪੱਖ 'ਚ ਵੀ ਆਈਆਂ ਨੇ ਤੇ ਬਹੁਤ ਸਾਰੀਆਂ ਆਲੋਚਨਾਤਮਕ ਤਰੀਕੇ ਦੇ ਨਾਲ ਵੀ ਆਈਆਂ ਨੇ। ਸੋ ਇੰਨੇ ਸਾਲ ਬਾਅਦ ਇਹ ਮਾਮਲਾ ਉੱਠਣਾ, ਦੁਬਾਰਾ ਬੀਬੀ ਜਗੀਰ ਕੌਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਬੁਲਾਉਣਾ, ਇਸ ਦੇ ਪਿੱਛੇ ਕਈ ਮਾਇਨੇ ਨੇ। ਅੱਜ ਅਸੀਂ ਉਹਨਾਂ ਸਵਾਲਾਂ ਦੇ ਜਵਾਬ ਲੈਣ ਦੀ ਹੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ ਨੇ। ਸਰ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ੍ਰੀ ਅਕਾਲ।
ਸਰ, ਬੀਬੀ ਜਗੀਰ ਕੌਰ ਜਿਹੜੇ ਦੋ ਵਾਰੀ ਐਸਜੀਪੀਸੀ ਦੇ ਪ੍ਰਧਾਨ ਰਹਿ ਚੁੱਕੇ ਨੇ, ਉਹਨਾਂ ਦੇ ਉੱਤੇ ਆਪਣੀ ਬੇਟੀ ਹਰਪ੍ਰੀਤ ਕੌਰ ਨੂੰ ਕਤਲ ਕਰਨ ਦੇ ਇਲਜ਼ਾਮ ਤਾਂ ਜ਼ਰੂਰ ਲੱਗੇ ਸੀ, ਪਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨਾਂ ਨੂੰ ਬਰੀ ਵੀ ਕਰ ਦਿੱਤਾ ਗਿਆ ਸੀ। ਬਰੀ ਹੋਣ ਤੋਂ ਬਾਅਦ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕਿੰਨੇ ਸਾਲਾਂ ਬਾਅਦ ਫੇਰ ਇਸ ਮਾਮਲੇ ਨੂੰ ਚੱਕ ਰਹੇ ਨੇ ਔਰ ਬੀਬੀ ਜਗੀਰ ਕੌਰ ਨੂੰ ਤਲਬ ਕਰ ਰਹੇ ਨੇ, ਖਾਸ ਤੌਰ ਤੇ ਦੋ ਚੀਜ਼ਾਂ ਨੂੰ ਲੈ ਕੇ, ਇੱਕ ਤਾਂ ਰੋਮਾ ਦੀ ਬੇਅਦਬੀ, ਦੂਜਾ ਆਪਣੀ ਬੇਟੀ ਦੇ ਕਤਲ ਕਰਨ ਨੂੰ ਲੈ ਕੇ। ਕੀ ਮਾਇਨੇ ਸਮਝੇ ਜਾਣ ਇੰਨੇ ਸਾਲਾਂ ਬਾਅਦ ਇਸ ਪੂਰੇ ਵਰਤਾਰੇ ਦੇ ਉਜਾਗਰ ਹੋਣ ਦੇ?
ਦੇਖੋ, ਇਹ ਸਿਆਸੀ ਲੈਵਲ ਉੱਤੇ ਪ੍ਰੇਰਿਤ ਗੱਲਬਾਤ ਹੈ, ਸਿਆਸੀ ਗੱਲਬਾਤ ਹੈ ਤੇ ਬੜੀ ਬੇਹੂਦਾ ਜਿਹੀ ਟਾਈਪ ਦੀ ਇਹ ਕੰਪਲੇਂਟ ਕਿਸੇ ਨੇ ਕੀਤੀ ਸੀ ਤੇ ਚਾਹੀਦਾ ਸੀਗਾ ਵੀ ਅਕਾਲ ਤਖਤ ਜਥੇਦਾਰ ਰਘਬੀਰ ਸਿੰਘ ਇਹਦਾ ਨੋਟਿਸ ਨਾ ਲਵੇ।
ਹੂੰ ਹੂੰ
ਉਹਨੇ ਨੋਟਿਸ ਲਿਆ, ਨੋਟਿਸ ਵੀ ਲਿਆ ਤੇ ਨੋਟਿਸ ਲੈ ਕੇ ਉਹ ਇਹ ਚਾਹੀਦੀ ਸੀ ਡਸਟਬਿਨ 'ਚ ਸੁੱਟ ਦੇਣੀ।
ਹੂੰ
ਡਸਟਬਿਨ 'ਚ ਸੁੱਟਣ ਦੀ ਬਜਾਏ ਕੀ ਕੀਤਾ, ਇਹ ਕੰਪਲੇਂਟ ਦੇ ਉੱਤੇ ਤੇ ਉਹਨੂੰ ਉੱਤੇ ਗੌਰ ਕਰਕੇ ਤੇ ਮੁੜ ਕੇ ਉਹਨੂੰ ਤਲਬ ਕਰ ਲਿਆ।
ਹੂੰ
ਤੇ ਇਹ ਸਮਝ ਨਹੀਂ ਆਉਂਦੀ ਵੀ ਅਕਾਲ ਤਖਤ ਆਪਦੀ ਖਿੱਲੀ ਕਿਉਂ ਉਡਾਉਂਦਾ, ਆਪਦਾ ਮਜ਼ਾਕ ਕਿਉਂ ਉਡਾ ਰਿਹਾ। ਤੇ ਕਿਉਂਕਿ ਅੱਜ ਪਹਿਲੀ ਗੱਲ ਤਾਂ ਇਹ ਚਾਰ ਸੌ ਸਾਲ ਹੋ ਗਏ ਤਕਰੀਬਨ ਅਕਾਲ ਤਖਤ ਦੀ ਹੋਂਦ 'ਚ ਆਇਆ, ਛੇਵੇਂ ਪਾਤਸ਼ਾਹ ਵੇਲੇ ਦਾ, ਸੋਲਾਂ ਸੌ ਚਾਰ ਦਾ, ਤੇ ਸੋਲਾਂ ਸੌ ਛੇ ਚ ਚਲੋ ਆ ਗਿਆ ਸੀ।
ਹੂੰ
ਤੇ ਇਹ ਉਦੋਂ ਦਾ ਉਦੋਂ ਤੋਂ ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਕੋਈ ਕੋਈ ਔਰਤ ਨੂੰ ਤਲਬ ਕੀਤਾ ਹੋਵੇ ਅਕਾਲ ਤਖਤ ਉੱਤੇ, ਇਹੋ ਜਿਹੀਆਂ ਗੱਲਾਂ ਲਈ ਤਲਬ ਕੀਤਾ ਹੋਵੇ ਸਾਰਾ ਕੁਛ।
ਹੂੰ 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 ਹੂੰ
ਵੇਖੋ, ਇਹ ਇਹ ਕੋਈ ਮਤਲਬ ਕਿ ਮੋਰਲ ਪੁਲਿਸਿੰਗ ਕਰਨ ਵਾਲਾ ਅਕਾਲ ਤਖਤ ਦਾ ਜਥੇ ਅਕਾਲ ਤਖਤ ਦਾ ਕੋਈ ਇਹੋ ਜਿਹਾ ਕੰਮ ਨਹੀਂ ਆ ਵੀ ਉਹ ਮੋਰਲ ਪੁਲਿਸਿੰਗ ਕਰਦਾ ਰਹੇ।
ਹੂੰ
ਉਹ ਉਹ ਉਹਦਾ ਕੰਮ ਹੈਗਾ ਵੀ ਜਿਹੜੇ ਸਿੱਖ ਸਿਧਾਂਤ ਹੈ, ਪ੍ਰਿੰਸੀਪਲ ਹੈ, ਗੁਰਬਾਣੀ ਦੇ ਪ੍ਰਿੰਸੀਪਲ ਹੈ, ਗੁਰਬਾਣੀ ਦੀ ਮਰਯਾਦਾ ਹੈ, ਜਿਹੜੀ ਸਮੁੱਚੇ ਸਾਰੇ ਪੰਥ ਨਾਲ ਸੰਬੰਧਿਤ ਹੈ, ਉਹਦੇ ਤੇ ਕੋਈ ਗੱਲ ਹੋਵੇ ਤਾਂ ਕਿਸੇ ਨੂੰ ਬੁਲਾ ਸਕਦਾ, ਗੱਲ ਕਰ ਸਕਦਾ।
ਹੂੰ ਹੂੰ
ਜਾਤੀ ਲੈਵਲ ਉੱਤੇ ਕਿਸੇ ਨੂੰ ਸੱਦ ਕੇ ਕਹਿਣਾ ਵੀ ਤੇਰੇ ਤੇਰੇ ਤੇਰਾ ਕਰੈਕਟਰ ਦੇ ਵਿੱਚ ਆਹ ਗੜਬੜਾ ਗੜਬੜਾ, ਇਹ ਬੜੀ ਬੇਹੂਦਾ ਗੱਲਬਾਤ ਹੈ। ਇਹ ਜਾਤੀ ਕਿੜ ਕੱਢਣ ਵਾਲੀ ਗੱਲ ਹੈ, ਬਦਲਾਖੋਰੀ ਵਾਲੀਆਂ ਗੱਲਾਂ।
ਹੂੰ
ਇਹ ਜਿਹੜਾ ਕਾਬਜ ਅਕਾਲੀ ਦਲ ਹੈ, ਜਿਹਦੇ ਇਸ਼ਾਰੇ ਤੇ ਐਸਜੀਪੀਸੀ ਚੱਲਦੀ ਹੈ ਤੇ ਜਿਹਦੇ ਇਸ਼ਾਰੇ ਤੇ ਅਕਾਲ ਤਖਤ ਦੀਆਂ ਲਿਫਾਫਿਆਂ ਚੋਂ ਅਕਾਲ ਤਖਤਾਂ ਦੇ ਜਥੇਦਾਰ ਨਿਕਲਦੇ ਆ, ਉਹ ਉਹਨਾਂ ਦੇ ਕਹਿਣ ਤੇ ਇਹ ਸਾਰਾ ਕੁਝ ਹੋਇਆ ਤੇ ਬੜਾ ਮੰਦਭਾਗਾ ਹੈ।
ਹੂੰ ਹੂੰ
ਮਤਲਬ ਕਿ ਇਹ ਇੱਕ ਐਂ ਲੱਗਦਾ ਵੀ ਸਿੱਖ ਸਮਾਜ ਦੀ ਇੱਕ ਟੋਟਲ ਸਿੱਖ ਪੰਥ ਦੀ ਇੱਕ ਤਰ੍ਹਾਂ ਦੀ ਉਹਨੂੰ ਉਹਨੂੰ ਥੱਲੇ ਉਹਨੂੰ ਛੋਟਾ ਦਿਖਾਉਣ ਵਾਲੀਆਂ ਗੱਲਾਂ ਬਾਤਾਂ ਵੀ ਇਹਨਾਂ ਦਾ ਜਥੇਦਾਰ ਆਹ ਜਥੇਦਾਰ ਆ ਜਾਤੀ ਲੈਵਲ ਤੇ।
ਹੂੰ
ਪੂਰੇ ਚੌਥਾਈ ਸਦੀ ਬਾਅਦ ਪੱਚੀ ਸਾਲ ਹੋ ਗਏ ਤਕਰੀਬਨ ਉਹਦੀ ਲੜਕੀ ਦੀ ਕਿਸੇ ਹਾਦਸੇ ਕਾਰਨ, ਕਿਸੇ ਕਿਸੇ ਜਾਤੀ ਗੱਲਾਂ ਕਰਕੇ ਉਹਦੀ ਮੌਤ ਹੋ ਗਈ, ਜਿਹਦੇ ਵਿੱਚ ਇਹ ਬਿਲਕੁਲ ਸਪਸ਼ਟ ਹੋ ਗਿਆ ਹੋ ਗਿਆ ਸੀ ਉਹਨਾਂ ਦਿਨਾਂ ਦੇ ਵਿੱਚ ਵੀ ਉਹ ਐਕਚੁਅਲੀ ਅਸਲ ਗੱਲ ਸੀ ਉਹ ਮਾਰਨਾ ਨਹੀਂ ਸੀ ਚਾਹੁੰਦੀ ਤੇ ਉਹ ਮੈਡੀਕਲੀ ਜਦੋਂ ਪ੍ਰੋਬਲਮ ਦੇ ਵਿੱਚ ਕੋਈ ਫਿਜ਼ੀਕਲੀ ਮੈਡੀਕਲ ਪ੍ਰੋਬਲਮ ਦੇ ਵਿੱਚ ਉਹ ਉਹ ਲੜਕੀ ਦੀ ਮੌਤ ਹੋ ਗਈ ਹੈ ਤੇ ਉਹ ਕਰਨਾਲ 'ਚ ਹੋਈ ਹੈ ਤੇ ਉੱਥੇ ਇਹ ਸਾਰਿਆਂ ਨੂੰ ਪਤਾ, ਸਭ ਨੂੰ ਪਤਾ ਇਹ ਅੱਜ ਕੱਲ੍ਹ ਕੀ ਹੋਇਆ।
ਹੂੰ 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 ਹੂੰ
ਈਵਨ ਈਵਨ ਇਹ ਜਿਹੜੇ ਅਕਾਲੀ ਦਲ ਵਾਲੇ ਉਹਦੇ ਵਿਰੁੱਧ ਕੰਪਲੇਂਟ ਕਰਦੇ, ਉਹਨਾਂ ਨੂੰ ਵੀ ਪਤਾ ਵੀ ਇਹ ਕਿਵੇਂ ਹੋਇਆ ਸੀ।
ਹੂੰ ਹੂੰ
ਫਿਰ ਫਿਰ ਉਹਦੇ ਜਾਤੀ ਮਰਿਆਦਾ ਨਹੀਂ ਹੈ, ਜਾਤੀ ਰੋਮਾ ਦੀ ਆਦਮੀ ਵੀ ਇਹ ਤੁਸੀਂ ਕਿੱਥੋਂ ਇਹ ਸਾਰੀ ਗੱਲਾਂ ਦੇ ਲੈ ਸਕਦੇ ਹੋ ਕਿ ਕਿਸੇ ਗੱਲਬਾਤ? ਜੇ ਕੋਈ ਫਰਜ਼ ਕੀਤਾ ਵੀ ਸਿੱਖ ਧਰਮ ਵਿਸ਼ਵਾਸ ਰੱਖਣ ਵਾਲਾ ਬੰਦਾ ਕਿਸੇ ਤਰੀਕੇ ਦਾ ਹੋ ਸਕਦਾ, ਤੁਸੀਂ ਜਦੋਂ ਉਹ ਕਿਸੇ ਇੰਸਟੀਟਿਊਸ਼ਨ ਦੀ, ਸਿੱਖ ਧਰਮ ਦੇ ਇੰਸਟੀਟਿਊਸ਼ਨ ਦੇ ਉੱਤੇ ਉਹ ਸੁਸ਼ੋਭਿਤ ਹੋਵੇ, ਉਹਦੇ ਉੱਤੇ ਬੈਠੇ, ਉਦੋਂ ਤੁਸੀਂ ਇਹ ਸਵਾਲ ਉਠਾ ਸਕਦੇ ਹੋ।
ਹੂੰ ਹੂੰ
ਉਹ ਪੋਲੀਟੀਕਲ ਪਾਰਟੀ ਦੀ ਲੀਡਰ ਹੈ ਫਿਲਹਾਲ, ਉਦੋਂ ਤਾਂ ਤੁਸੀਂ ਸਵਾਲ ਉਠਾਏ ਨਹੀਂ ਗੇ ਜਦੋਂ ਉਹ ਦੋ ਵਾਰ ਪ੍ਰਧਾਨ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਰਹੀ ਹੈ।
ਹੂੰ ਹੂੰ ਹੂੰ
ਜਿੰਨਾ ਚਿਰ ਉਹਦਾ ਐਜ ਏ ਮੈਂਬਰ ਮੈਂਬਰ ਉਹਦਾ ਕਾਫੀ ਰੁਤਬਾ ਵੀ ਸੀਗਾ, ਅਕਾਲੀ ਦਲ ਵੱਲੋਂ ਉਹਨੂੰ ਟਿਕਟ ਵੀ ਦਿੱਤੀ ਗਈ ਸੀ ਖਡੂਰ ਸਾਹਿਬ ਤੋਂ, ਉਹ ਉੱਨੀ ਦੇ ਵਿੱਚ ਇਲੈਕਸ਼ਨ ਵੀ ਲੜੀ ਹੈ।
ਹੂੰ ਹਾਂ, ਦੋ ਹਜ਼ਾਰ ਉੱਨੀ ਚ ਹੂੰ ਬਿਲਕੁਲ।
ਉਦੋਂ ਨਹੀਂ ਤੁਹਾਨੂੰ ਲੱਗਿਆ ਵੀ ਇਹ ਸਿੱਖੀ ਮਰਿਆਦਾ ਮੁਤਾਬਕ ਪੂਰੀ ਨਹੀਂ ਉਤਰ ਰਹੀ?
ਹੂੰ
ਕੋਈ ਵੀ ਤੁਸੀਂ ਮਾਪਦੰਡ ਲੈ ਲਓ, ਉਹ ਸਾਰੇ ਮਾਪਦੰਡਾਂ ਦੇ ਇਹ ਉਲਟ ਗੱਲ ਕੀਤੀ ਹੈ। ਇਹ ਤਾਂ ਬਿਲਕੁਲ ਹੀ ਹਾਸੀ ਹਾਸੋਹੀਣੀ ਜਿਹੀ ਗੱਲ ਹੈ। ਇਸੇ ਕਰਕੇ ਸਾਰੇ ਬੰਦਿਆਂ ਨੇ, ਦਲ ਖਾਲਸਾ ਨੇ, ਜਿਹੜੇ ਸਾਡੇ ਐਮੀਨੈਂਟ ਸਿੱਖ ਬੁੱਧੀਜੀਵੀ ਆ, ਉਹਨਾਂ ਸਾਰਿਆਂ ਨੇ ਮਤਲਬ ਕਿ ਇਸ ਨੂੰ ਇਹਦੀ ਦਲ ਖਾਲਸਾ ਨੇ ਵੀ ਕੀਤੀ ਹੈ, ਇਹਨਾਂ ਸਾਰਿਆਂ ਨੇ ਇਹਦਾ ਵਿਰੋਧ ਕੀਤਾ ਤੇ ਕਿਹਾ ਵੀ ਇਹ ਵਾਪਸ ਲਿਆ ਜਾਵੇ।
ਹੂੰ
ਅਸੀਂ ਵੀ, ਮੈਂ ਵੀ, ਅਸ ਸਿੰਘ ਸਭਾ ਨੇ ਵੀ, ਕੇਂਦਰੀ ਸਿੰਘ ਸਾਹਿਬ ਨੇ ਵੀ ਇਹਦਾ ਇਹਦਾ ਵਿਰੋਧ ਕੀਤਾ ਤੇ ਇਸ ਕਰਕੇ ਇਹ ਇਸ ਕਰਕੇ ਸਾਰਾ ਕੁਝ ਇਹ ਇਹ ਕਰਨਾ ਨਹੀਂ ਚਾਹੀਦਾ ਅਕਾਲ ਤਖਤ ਦੇ ਜਥੇਦਾਰ ਨੂੰ।
ਹੂੰ ਹੂੰ
ਤੇ ਕਰਦਾ ਤਾਂ ਹੈ ਕਿਉਂਕਿ ਅਕਾਲ ਤਖਤ ਦੇ ਜਥੇਦਾਰ ਵੀ ਲਿਫਾਫਿਆਂ ਚੋਂ ਨਿਕਲਦੇ ਆ।
ਹੂੰ
ਉਹਨਾਂ ਦੀ ਵੀ ਜਿਹੜੀ ਚੋਣ ਪ੍ਰਣਾਲੀ ਹੈ, ਚੋਣ ਵਿਧੀ ਹੈ, ਉਹ ਉਹ ਇਸ ਤਰੀਕੇ ਨਾਲ ਕੋਈ ਬਣੀ ਨਹੀਂ। ਕੋਈ ਕੋਈ ਬੁੱਧੀਜੀਵੀਆਂ ਦਾ, ਕੋਈ ਸਿੱਖ ਧਾਰਮਿਕ ਬੰਦਿਆਂ ਦਾ ਇੱਕ ਖਾਸ ਕਿਸਮ ਦਾ ਕਾਲਜ ਬਣਨਾ ਚਾਹੀਦਾ, ਇੱਕ ਖਾਸ ਕਿਸਮ ਦਾ ਗਰੁੱਪ ਪਹਿਲਾਂ ਸਿਲੈਕਟ ਹੋਣਾ ਚਾਹੀਦਾ ਵੀ ਆਹ ਡਿਜ਼ਰਵ ਕਰਦੇ ਆ ਅਕਾਲ ਤਖਤ ਦਾ ਜਥੇਦਾਰ ਬਣਨਾ, ਫਿਰ ਉਹਨਾਂ ਦੀ ਚੋਣ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਤੇ ਉਹਨਾਂ ਦਾ ਪੂਰਾ ਅੱਜ ਦੇ ਯੁੱਗ ਦੇ ਵਿੱਚ, ਡਿਜੀਟਲ ਮੀਡੀਆ ਦੇ ਯੁੱਗ 'ਚ ਸਾਰੇ ਡਾਇਸਪੋਰਾ ਸਿੱਖਾਂ ਨੂੰ ਤੇ ਸਾਰੇ ਸਿੱਖਾਂ ਨੂੰ ਕੰਸਲਟ ਕਰਨਾ ਚਾਹੀਦਾ ਵੀ ਆਹ ਬੰਦੇ ਨੂੰ ਅਸੀਂ ਕਰਨ ਜਾ ਰਹੇ ਹਾਂ। ਉਹਦੇ ਉੱਤੇ ਪ੍ਰੋ ਤੇ ਉਹਦੇ ਵਿਰੋਧੀ ਸਾਰੇ ਵਿਊ ਲੈਣੇ ਚਾਹੀਦੇ ਆ।
ਹੂੰ
ਇਸ ਕਿਸਮ ਦੀ ਚੋਣ ਵਿਧੀ ਬਣਨੀ ਚਾਹੀਦੀ ਹੈ। ਇਹ ਹੁਣ ਥੋੜਾ ਵੀ ਹੈ, ਚੱਕ ਕੇ ਜਿਹਨੂੰ ਮਰਜ਼ੀ ਬਣਾ ਦਿਓ ਤੇ ਉਹ ਤੋਂ ਜੋ ਮਰਜ਼ੀ ਕਹਾ ਲਓ।
ਹੂੰ
ਜਦੋਂ ਫਿਰ ਉਹਦੇ ਜਦੋਂ ਕੋਈ ਉਹਦਾ ਅਪਾਇੰਟਮੈਂਟਿੰਗ ਅਥਾਰਟੀ ਕੁਛ ਕਹਾਲੇ ਜਿਹੜੀ ਅਪਾਇੰਟਮੈਂਟ ਕਰਦੀ ਹੈ, ਤੇ ਫਿਰ ਕੋਈ ਉਹ ਮੀਨਿੰਗ ਨਹੀਂ ਰਹਿ ਜਾਂਦਾ।
ਹੂੰ
ਇਸੇ ਕਰਕੇ ਅਸੀਂ ਕਹੀ ਜਾਂਦੇ ਆ ਬਹੁਤ ਦੇਰ ਦੇ ਵੀ ਜਿਹੜੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਖਾਸ ਕਰਕੇ ਕਹਿੰਦੇ ਆ ਵੀ ਇੱਥੇ ਖਾਲਸਾ ਰਾਜ ਆਉਣਾ ਚਾਹੀਦਾ, ਇੱਥੇ ਇਸ ਕਿਸਮ ਦੇ, ਉਹ ਪਹਿਲਾਂ ਅਕਾਲ ਤਖਤ ਨੂੰ ਆਜ਼ਾਦ ਕਰਾ ਲੈਣ, ਉਹਦੀ ਮੁਕਤੀ ਕਰਾ ਲੈਣ।
ਹੂੰ ਹੂੰ ਹੂੰ
ਉਹਦੇ ਉੱਤੇ ਇਹੋ ਜਿਹੇ ਜਥੇਦਾਰ ਬੈਠੇ ਆ ਜਿਹੜੇ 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 ਕਿ ਪਤਾ ਨਹੀਂ ਉਹ ਕਿੱਥੋਂ ਚੱਲਦੇ ਆ। ਉਹ ਦਿੱਲੀ ਦਿੱਲੀ ਐਸਟੈਬਲਿਸ਼ਮੈਂਟ ਤੋਂ ਚੱਲ ਰਹੇ ਆ ਜਾਂ ਇੱਥੇ ਅਕਾਲੀ ਦਲ ਹੈ ਜਿਹੜੀ ਦਿੱਲੀ ਡੀਪ ਦਿੱਲੀ ਸਟੇਟ ਨਾਲ ਜੁੜੀ ਹੋਈ ਹੈ, ਇਨ ਡੀਪ ਇੰਡੀਅਨ ਸਟੇਟ ਨਾਲ ਜੁੜੀ ਹੈ, ਉਹਦੇ ਰਾਹੀਂ ਚੱਲਦੇ ਆ।
ਹੂੰ
ਇਹ ਹੁਣ ਪਤਾ ਹੀ ਨਹੀਂ ਹੈ, ਸਾਰਾ ਸਪਸ਼ਟ ਹੋਣਾ ਚਾਹੀਦਾ।
ਹੂੰ
ਪਾਰਦਰਸ਼ੀ ਬਿਲਕੁਲ ਨਹੀਂ ਹੈ ਜਥੇਦਾਰਾਂ ਦੇ ਅਪਾਇੰਟਮੈਂਟ ਵੇਲੇ, ਉਹਨਾਂ ਦੇ ਕੰਮਕਾਰ 'ਚ।
ਹੂੰ
ਜੇ ਫਰਜ਼ ਕੀਤਾ ਵੀ ਉਹ ਕਿਉਂ ਨਹੀਂ Website ਤੇ ਪਾਉਣ ਦੇ ਅਕਾਲ ਤਖਤ ਤੇ ਵੀ ਅਸੀਂ ਆਹ ਕਰਨ ਜਾ ਰਹੇ ਹਾਂ, ਤੁਸੀਂ ਦੱਸੋ ਲੋਕਾਂ ਦਾ ਵਿਚਾਰ ਕੀ ਹੈ।
ਹੂੰ ਹੂੰ
ਤੇ ਇਸ ਕਿਸਮ ਦਾ ਜਿਹੜਾ ਸਾਰਾ ਕੁਛ ਹੈ, ਇਸ ਕਰਕੇ ਤੁਰਤ ਇਹ ਸਾਰਾ ਬੀਬੀ ਦੇ ਅਸੀਂ ਮੈਂ ਬੀਬੀ ਨੂੰ ਜਾਤੀ ਤੌਰ ਤੇ ਜਾਣਦਾ ਨਹੀਂ, ਅੱਜ ਤੱਕ ਮਿਲਿਆ ਨਹੀਂ, ਤੇ ਨਾ ਬੀਬੀ ਨਾਲ ਮੇਰਾ ਕੋਈ ਕਿਸੇ ਕਿਸਮ ਦਾ ਸਿਆਸੀ ਲੈਵਲ ਦਾ ਕੋਈ ਕਿਸੇ ਲੈਵਲ ਦਾ ਸੰਬੰਧ ਹੈ, ਪਰ ਮੈਂ ਮਹਿਸੂਸ ਕਰਦਾ ਵੀ ਇਹ ਸਭ ਤੋਂ ਗਲਤ ਕੰਮ ਹੋਇਆ ਬੀਬੀ ਦੇ ਵਿਰੁੱਧ।
ਹੂੰ ਹੂੰ
ਇਹ ਜਾਤੀ ਬਦਲਾਖੋਰੀ ਵਾਲਾ ਕੰਮ ਹੈ, ਸਿਆਸੀ ਬਦਲਾਖੋਰੀ ਵਾਲਾ ਕੰਮ ਹੈ, ਤੇ ਇਹਦੇ ਵਿੱਚ ਬੀਬੀ ਦਾ ਕੱਦ ਉੱਚਾ ਹੋਇਆ, ਉਹਨਾਂ ਦਾ ਕੱਦ ਘਟਿਆ ਜਿਹੜੇ ਉਹਦੇ ਉੱਤੇ ਉਹਨੂੰ ਤਲਬ ਕਰਨ ਵਾਲੇ ਆ।
ਹੂੰ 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 ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਜਥੇਦਾਰ ਅਕਾਲ ਤਖਤ ਨੂੰ ਡਿਫੈਂਡ ਕਰਦੇ ਨੇ। ਉਹ ਇਹ ਗੱਲ ਕਹਿੰਦੇ ਨੇ ਕਿ ਜੇ ਸੁਖਬੀਰ ਬਾਦਲ ਤੋਂ ਸਪਸ਼ਟੀਕਰਨ ਮੰਗਿਆ ਜਾ ਸਕਦਾ ਹੈ, ਜੇ ਗਿਆਨੀ ਰਘਬੀਰ ਸਿੰਘ ਸੁਖਬੀਰ ਬਾਦਲ ਨੂੰ ਤਲਬ ਕਰ ਸਕਦੇ ਨੇ, ਤੇ ਜੇ ਬੀਬੀ ਨੂੰ ਤਲਬ ਕਰ ਲਿਆ ਤੇ ਕੀ ਆਫਤ ਆ ਗਈ?
ਦੇਖੋ, ਗਰੇਵਾਲ ਨੂੰ ਗਰੇਵਾਲ ਹੈਗਾ ਇੱਕ ਖਾਸ ਕਿਸਮ ਦਾ ਇੱਕ ਵਫਾਦਾਰੀ ਵਾਲਾ ਉਹ ਸਟੇਟਮੈਂਟ ਦਿੰਦਾ, ਉਹ ਅਕਾਲੀ ਦਲ ਦੀ ਵਫਾਦਾਰੀ ਸ਼ੋਅ ਕਰਦਾ।
ਹੂੰ ਹੂੰ
ਉਹ ਨਾ ਕੋਈ ਬੁੱਧੀਜੀਵੀਆਂ ਤੇ ਤੇ ਨਾ ਕੋਈ ਉਹਦਾ ਵੱਡਾ ਸਟੇਟਸ ਹੈ ਧਾਰਮਿਕ ਲੈਵਲ ਦਾ ਵੀ ਜਿਹੜਾ ਲੋਕ ਉਹਦੀ ਗੱਲ ਨੂੰ ਮੰਨਦੇ ਹੋਣੇ। ਉਹ ਹੁਣ ਐਸਜੀਪੀਸੀ ਦੇ ਕਿਸੇ ਕਦੇ ਕਿਸੇ ਪੋਜੀਸ਼ਨ 'ਚ ਰਿਹਾ ਤੇ ਉਹ ਐਸਜੀਪੀਸੀ ਵਾਲੇ ਜਿਵੇਂ ਸਾਰੇ ਕਰੀ ਜਾਂਦੇ ਆ, ਜੇ ਲਿਫਾਫਿਆਂ 'ਚੋਂ ਪ੍ਰਧਾਨ ਨਿਕਲਦਾ, ਇਵੇਂ ਵਾਈਸ ਪ੍ਰੈਜ਼ੀਡੈਂਟ, ਇਵੇਂ ਐਗਜ਼ੀਕਿਊਟਿਵ ਨਿਕਲਦੀ ਆ।
ਹੂੰ
ਉਹ ਠੀਕ ਹੈ, ਉਹ ਉਹਦਾ ਕਹਿਣਾ ਕੋਈ ਕੋਈ ਧਾਰਮਿਕ ਅਹਿਮੀਅਤ ਨਹੀਂ ਰੱਖਦਾ, ਨਾ ਨਾ ਸਿਆਸੀ ਵੀ ਨਹੀਂ ਰੱਖਦਾ।
ਹੂੰ ਹੂੰ
ਇਹ ਇਹ ਤੇ ਤੁਸੀਂ ਦੱਸੋ, ਉਹਨੇ ਜਿਹੜਾ ਸੁਖਬੀਰ ਬਾਦਲ ਸੀ, ਉਹਨੇ ਟਾਈਮ ਦਿੱਤਾ ਸੀ ਇੰਨੇ ਟਾਈਮ ਦੇ ਵਿੱਚ ਮੈਂ ਪੇਸ਼ ਹੋਊਂਗਾ, ਹੋਇਆ ਪੇਸ਼? ਉਹ ਟਾਈਮ ਵੀ ਲੰਘਾਤਾ।
ਉਹ ਤਾਂ ਮਜ਼ਾਕ ਉਹ ਵੀ ਉਡਾਈ ਜਾਂਦੇ, ਇਹ ਵੀ ਉਡਾਈ ਜਾਵੇ ਸਾਰਾ ਕੁਝ ਮਜ਼ਾਕ।
ਹੂੰ
ਸੁਖਬੀਰ ਬਾਦਲ ਵੀ ਅਕਾਲ ਤਖਤ ਦਾ ਉਡਾ ਹੀ ਰਿਹਾ ਕਿ ਨਾ, ਜਿੰਨਾ ਟਾਈਮ ਕਿਹਾ ਸੀ ਮੈਂ ਪੇਸ਼ ਹੂੰ, ਉਦੋਂ ਟਾਈਮ ਜ਼ਿਆਦਾ ਲੰਘ ਗਿਆ, ਵਿੱਚ ਵੋਟਾਂ ਆ ਗਈਆਂ।
ਹੂੰ ਹੂੰ ਹੂੰ
ਉਹਨਾਂ ਲਈ ਤਾਂ ਇਹ ਐਵੇਂ ਇੱਕ ਵੇਖੋ, ਉਹ ਆਪਦੀ ਸਿਆਸਤ ਖੜਾ ਕਰਨਾ ਚਾਹੁੰਦੇ ਆ ਅਕਾਲ ਤਖਤ ਦੇ ਇੰਸਟੀਟਿਊਸ਼ਨ ਨੂੰ ਵਰਤ ਕੇ, ਤੇ ਉਹਨਾਂ ਨੂੰ ਕਲੀਅਰ ਹੈ।
ਹੂੰ
ਫਿਰ ਆ ਗਰੇਵਾਲ ਜੋ ਬੋਲਦਾ ਇਹਦਾ ਕੋਈ ਮਤਲਬ ਨਹੀਂ, ਇਹ ਆਪਣੇ ਆਪ ਵਿੱਚ ਕੋਈ ਇਹਦੀ ਅਹਿਮੀਅਤ ਨਹੀਂ, ਐਵੇਂ ਭੁਲੇਖਾ ਹੈ, ਕਿਉਂਕਿ ਪ੍ਰੈਸ ਨੂੰ ਆਇਆ ਹੁੰਦਾ ਵੀ ਕੋਈ ਨਾ ਕੋਈ ਗੱਲ ਆ ਜਾਏ ਜਿਹੜਾ ਕਹਿੰਦੇ ਠੀਕ ਹੈ।
ਹੂੰ ਹੂੰ ਇੱਕ ਗੱਲ ਹੋਰ ਬਹੁਤ ਚੱਲਦੀ ਹੈ, ਕਹਿੰਦੇ ਕਿ ਸਿੱਖ ਪੰਥ ਦੇ ਵਿੱਚ ਇਹ ਕਿਹਾ ਜਾਂਦਾ ਹੈ ਵੀ ਕੁੜੀ ਮਾਰ ਨਾਲ ਰਿਸ਼ਤਾ ਨਹੀਂ ਰੱਖਣਾ ਤੇ ਰੋਮਾ ਦੀ ਬੇਅਦਬੀ ਕਰਨਾ ਵੀ ਸਿੱਖ ਧਰਮ ਦੇ ਵਿੱਚ ਪਾਪ ਹੈ।
ਇਹ ਹੈ।
ਸੋ ਇਸ ਕਰਕੇ ਬਾਰ-ਬਾਰ ਬੀਬੀ ਜਗੀਰ ਕੌਰ ਤੇ ਸਵਾਲ ਚੱਕੇ ਜਾਂਦੇ ਨੇ, ਬਾਰ-ਬਾਰ ਉਹਨਾਂ ਨੂੰ ਕੁੜੀ ਮਾਰ ਕਿਹਾ ਜਾਂਦਾ ਹੈ ਕਿਉਂਕਿ ਉਹਨਾਂ ਦੀ ਬੇਟੀ ਹਰਪ੍ਰੀਤ ਕੌਰ ਦਾ ਮਰਡਰ ਇਹ ਮੰਨਿਆ ਗਿਆ ਵੀ ਉਹਨਾਂ ਦੇ ਵੱਲੋਂ ਕਰਵਾਇਆ ਗਿਆ। ਵਾਰ-ਵਾਰ ਇਹ ਮਸਲਾ ਚੱਕਿਆ ਜਾਂਦਾ ਹੈ।
ਲੋਕ ਤਾਂ ਟੌਹੜਾ ਸਾਹਿਬ ਤਾਂ ਸੁਖਬੀਰ ਬਾਦਲ ਤੇ ਵੀ ਦੋਸ਼ ਲਾਉਂਦੇ ਹੁੰਦੇ ਸੀਗੇ, ਓਪਨ ਕਹਿੰਦੇ ਹੁੰਦੇ ਸੀਗੇ ਵੀ ਭਾਈ ਇਹਨੇ ਵੀ ਇਹੋ ਜਿਹਾ ਕੀਤਾ ਗਾ।
ਹੂੰ
ਹਾਂ, ਇਸ ਤੇ ਲਾਉਂਦੇ ਹੁੰਦੇ ਸੀ, ਇਹਦੇ ਤੇ, ਇਹਦੇ ਪਰਿਵਾਰ ਤੇ ਲਾਉਂਦੇ ਰਹੇ ਆ। ਉਹਦਾ ਜਵਾਬ ਦੇਣ ਖਾ ਸਾਰੇ ਲੋਕਾਂ ਦੇ ਸਾਰੇ ਸਰਕਲ ਦੇ ਵਿੱਚ।
ਹੂੰ
ਇਸ ਕਰਕੇ ਇਹ ਸਾਰਾ ਕੁਛ ਆ ਜੋ ਇਹ ਕੋਈ ਅਹਿਮੀਅਤ ਨਹੀਂ ਰੱਖਦਾ, ਤੇ ਇਹ ਐਵੇਂ ਗੱਲਬਾਤ ਹੈਗੀਆਂ।
ਹੂੰ ਹੂੰ
ਨਾਲੇ ਕੋਈ ਤੁਸੀਂ ਪ੍ਰੂਵ ਨਹੀਂ ਕੀਤਾ। ਇੱਥੇ ਭਰੂਣ ਹੱਤਿਆ ਚੱਲਦੀ ਰਹੀ ਕਿੰਨੇ ਸਾਲ, ਉਦੋਂ ਅਕਾਲ ਤਖਤ ਨੇ ਕੀ ਕਿਹਾ?
ਹੂੰ
ਅਕਾਲ ਤਖਤ ਦੇ ਸਟੇਟਮੈਂਟਾਂ ਤੱਕ ਨਹੀਂ ਆਈਆਂ ਭਰੂਣ ਹੱਤਿਆ ਤੇ।
ਹੂੰ
ਅਕਾਲ ਤਖਤ ਨੇ ਕੀ ਸਟੈਂਡ ਲਿਆ ਭਰੂਣ ਹੱਤਿਆ ਜਦੋਂ ਲੜਕੀਆਂ ਨੂੰ ਮਾਰਦੇ ਸੀ ਤੇ ਕੀ, ਹਾਂ ਫੀਟੀਸਾਈਡ ਹੁੰਦੀ ਸੀ, ਉੱਥੇ ਕੀ ਸਟੈਂਡ ਲਿਆ ਕਦੇ?
ਹੂੰ ਫੀਮੇਲ ਫੀਟੀਸਾਈਡ ਹੁੰਦਾ ਸੀ। ਹਾਂ।
ਇਹ ਐਵੇਂ ਹੁਣ ਮੌਕੇ ਤੇ ਪੈਣ ਕਹਿਣ ਦੀ ਖਾਤਰ ਹੈਗਾ ਸਾਰਾ ਕੁਝ, ਤੇ ਇਹਦਾ ਕੋਈ ਅਹਿਮੀਅਤ ਨਹੀਂ ਹੈ ਇਸ ਗੱਲ ਦੀ।
ਹੂੰ ਹੂੰ ਆ ਬੀਬੀ ਜਗੀਰ ਕੌਰ ਦੀ ਬੇਟੀ ਹਰਪ੍ਰੀਤ ਕੌਰ ਕਤਲकांਡ ਦੇ ਬਾਰੇ ਥੋੜ੍ਹਾ ਜਾਣਨਾ ਚਾਹਾਂਗੇ, ਥੋੜ੍ਹਾ ਪਿੱਛੇ ਜਾਣਾ ਚਾਹਾਂਗੇ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਉਹ ਕਤਲ ਹੁੰਦਾ ਹੈ, ਕਿੱਥੇ ਕਿੱਥੇ ਕੇਸ ਚੱਲਿਆ, ਕੀ ਕੀ ਕਾਨੂੰਨੀ ਪ੍ਰਕਿਰਿਆਵਾਂ ਰਹੀਆਂ ਇਸ ਕੇਸ ਦੇ ਨਾਲ।
ਦੇਖੋ, ਮੈਨੂੰ ਤਾਂ ਇਹ ਵੀ ਪਤਾ ਵੀ ਜਾਤੀ ਲੈਵਲ ਉੱਤੇ ਕੇਸ ਹੋਇਆ ਸੀ ਸਾਰਾ, ਉਹਦੇ ਅਗੇਂਸਟ ਕੇਸ ਖੜਾ ਕੀਤਾ ਗਿਆ ਸੀਗਾ। ਇਹ ਠੀਕ ਹੈ, ਬੀਬੀ ਬੀਬੀ ਨੇ ਉਸ ਨੂੰ ਜਿਹੜਾ ਉਹ ਲੜਕੀ ਨੇ ਵਿਆਹ ਕਰਾਇਆ ਸੀ ਆਪਦੇ ਲੈਵਲ ਤੇ, ਉਹਨੂੰ ਮੰਨ ਲੈਣਾ ਚਾਹੀਦਾ ਸੀ।
ਹਾਂ
ਉਹਦੀ ਪ੍ਰੈਗਨੈਂਸੀ ਟਰਮੀਨੇਸ਼ਨ ਕਰਨ ਵੇਲੇ ਕਿਤੇ ਇਹ ਉਹਦੀ ਡੈਥ ਹੋ ਗਈ ਸਾਰੀ, ਇਹੀ ਆ ਸਾਰਿਆਂ ਨੂੰ ਪਤਾ ਜੋ ਕੁਛ।
ਹੂੰ ਹੂੰ ਹਾਂ ਹਾਂ ਬਿਲਕੁਲ।
ਤੇ ਉਦੋਂ ਪਿੱਛੋਂ ਪੋਲੀਟੀਕਲ ਲੈਵਲ ਤੇ ਸਾਰੇ ਡਿਸੀਜਨ ਹੋਏ, ਕੋਰਟਾਂ 'ਚ ਗਿਆ ਸਾਰਾ ਕੁਛ, ਤੇ ਉਦੋਂ ਇਹ ਸਾਰਾ ਅਕਾਲੀ ਦਲ ਡਿਫੈਂਡ ਕਰਦਾ ਸੀਗਾ ਬੀਬੀ ਨੂੰ।
ਹੂੰ ਹੂੰ
ਉਸ ਤੋਂ ਬਾਅਦ ਹੁਣ ਤੁਸੀਂ ਦੇਖੋ ਵੀ ਉਸ ਤੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ Punjab Punjab and Haryana high court ਨੇ ਉਹਨੂੰ ਬਰੀ ਕਰਤਾ।
ਹੂੰ
ਬਰੀ ਕਰਨ ਦੇ ਪਿੱਛੋਂ ਵੀ ਤੁਸੀਂ ਹਜੇ ਸਵਾਲ ਲਾਈ ਜਾਂਦੇ ਹੋ ਸਾਰਾ ਕੁਛ।
ਹੂੰ
ਹਾਂ, ਜਦੋਂ ਉਹ ਦੋਸ਼ੀ ਸੀ, ਹਜੇ ਬਰੀ ਨਹੀਂ ਸੀ ਹੋਈ, ਉਦੋਂ ਤੁਸੀਂ ਪਾਰਟੀ 'ਚ ਵੀ ਸਾਰਾ ਆਪਦੀ 'ਚ ਰੱਖਿਆ, ਉਹਨੂੰ ਪ੍ਰਧਾਨ ਵੀ ਬਣਾਇਆ ਐਸ ਜੀ ਪੀ ਸੀ ਦਾ।
ਹੂੰ
ਇਸ ਕਰਕੇ ਇਹਨਾਂ ਦਾ ਕੋਈ ਕਿਸੇ ਪਾਸੇ ਵੀ ਕੋਈ ਇਸ ਕਿਸਮ ਦਾ ਲੌਜਿਕ ਲੱਗਦਾ ਨਹੀਂ। ਹਾਂਜੀ,
ਹੂੰ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਇਸ ਨੂੰ ਪੰਥਕ ਰੰਗਤ ਦਿੱਤੀ ਜਾ ਰਹੀ ਹੈ, ਪੰਥ ਨਾਲ ਜੋੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ, ਕਿਉਂਕਿ ਕੁੜੀ ਮਾਰ ਦਾ ਵਾਰ-ਵਾਰ ਇਹ ਗੱਲ ਕਹਿਣਾ ਕਿ ਕੁੜੀ ਮਾਰ ਔਰ ਰੋਮਾ ਦੀ ਬੇਅਦਬੀ, ਪੰਥਕ ਆਗੂ ਕੀ ਸੋਚਦੇ ਨੇ ਖਾਸ ਤੌਰ ਤੇ ਇਸ ਚੀਜ਼ ਨੂੰ ਲੈ ਕੇ?
ਵੇਖੋ, ਰੋਮ ਜਦੋਂ ਰੋਮਾ ਦੀ ਬੇਅਦਬੀ ਦੀ ਫੇਰ ਗੱਲ ਸ਼ੁਰੂ ਕਰੋ, ਜੇ ਕੋਈ ਇਹ ਸ਼੍ਰੋਮਣੀ ਸਿੱਖ ਧਰਮ ਦੀ ਕੋਈ ਕਿਸੇ ਸੰਸਥਾਨ ਲਈ, ਕਿਸੇ ਅਹੁਦੇ ਲਈ ਉਹ ਗੱਲ ਕਰੇਗੀ।
ਹੂੰ
ਹੁਣ ਖਾਲੀ ਉਹ ਤੁਸੀਂ ਕਹਿ ਦਿਓ, ਉਦੋਂ ਤੁਸੀਂ ਕਹਿ ਦਿਓ ਜਦੋਂ ਕਿਤੇ ਐਸਜੀਪੀਸੀ ਲਈ ਉਹ ਖੜੀ ਹੋਏਗੀ, ਪ੍ਰਧਾਨ ਲਈ ਖੜੇ ਹੋਏਗੀ ਜਾਂ ਕਿਸੇ ਹੋਰ ਲਈ, ਉਦੋਂ ਕਹਿ ਦਿਓ ਵੀ ਆਹ ਨੁਕਸ ਹੈ।
ਹੂੰ
ਪਹਿਲਾਂ ਤੁਸੀਂ ਖਲਾ ਦੇ ਵਿੱਚ ਹੀ ਕਹੀ ਜਾਂਦੇ ਹੋ ਸਾਰੀ ਗੱਲਬਾਤ।
ਹੂੰ
ਹਾਂ, ਤੇ ਸਾਰੇ ਘਰਾਂ ਦੇ ਵਿੱਚ ਸਭ ਜਿਹਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈ, ਉਹਨਾਂ ਦੇ ਬਹੁਤਿਆਂ ਦੇ ਤਾਂ ਲੜਕਿਆਂ ਦੇ, ਪਰਿਵਾਰਾਂ ਦੇ ਸਭ ਦੇ ਹੀ ਇਹ ਹਾਲ ਹੈ। ਤੇ ਸ਼੍ਰੋਮਣੀ ਕਮੇਟੀ ਦੇ ਕਈ ਮੈਂਬਰ ਹਜੇ ਵੀ ਇਹੋ ਜਿਹੇ ਆ ਜਿਹੜੇ ਸ਼ਰਾਬ ਵੀ ਪੀਂਦੇ ਆ, ਤੇ ਪਤਾ ਵੀ ਆ ਲੋਕਾਂ ਨੂੰ।
ਹੂੰ ਹੂੰ ਹੂੰ
ਇੰਪਲਾਈ ਆ ਜਿਹੜੇ ਸ਼ਰਾਬ ਪੀਂਦੇ ਆ ਸ਼੍ਰੋਮਣੀ ਕਮੇਟੀ ਦੇ।
ਬਹੁਤ ਵੱਡਾ ਅਸੀਂ ਇਲਜ਼ਾਮ ਵੀ ਕਹਿ ਸਕਦੇ ਹਾਂ, ਬਹੁਤ ਵੱਡੀ ਗੱਲ ਵੀ ਕਹਿ ਸਕਦੇ ਹਾਂ ਕਿ ਐਸਜੀਪੀਸੀ ਦੇ ਜਿਹੜੇ ਮੈਂਬਰ ਨੇ ਖੁਦ ਸ਼ਰਾਬ ਦਾ ਸੇਵਨ ਕਰਦੇ ਨੇ।
ਹਾਂ, ਦੇਖੋ, ਮੈਂ ਉੱਥੇ ਉੱਥੇ ਰਿਹਾ ਤੇ ਮੈਨੂੰ ਪਤਾ ਵੀ ਐਸਜੀਪੀਸੀ ਦੇ ਕਈ ਇੰਪਲਾਈ ਸਾਡੇ ਕੋਲੇ ਆ ਕੇ ਜਦੋਂ ਹੁੰਦਾ ਸੀ ਤੇ ਕਿਰਪਾਨ ਲਾ ਕੇ ਕਿੱਲੇ ਤੇ ਟੰਗ ਦਿੰਦੇ ਹੁੰਦੇ ਸੀਗੇ ਤੇ ਉੱਥੇ ਆ ਕੇ ਸ਼ਰਾਬ ਪੀਂਦੇ ਹੁੰਦੇ ਸੀ।
ਹੂੰ ਹੂੰ
ਇਸੇ ਗੱਲ ਤੇ ਤਾਂ ਸੰਤ ਭਿੰਡਰਾਂ ਵਾਲਿਆਂ ਦੀ ਉਦੋਂ ਲੜਾਈ ਹੋਈ ਸੀ ਵੀ ਅਕਾਲ ਤਖਤ ਦੇ ਈਵਨ ਈਵਨ ਜਿਹੜੇ ਹਜ਼ੂਰੀ ਹਜ਼ੂਰੀ ਰਾਗੀ ਤੇ ਕਥਾ ਕਾ ਉਹ ਉਹ ਵੀ ਕਿਤੇ ਬੈਠੇ ਹਾਤਿਆਂ 'ਚ ਦੇਖੇ ਗਏ ਸੀਗੇ ਉਹਨਾਂ ਦਿਨਾਂ ਦੇ ਵਿੱਚ।
ਹੂੰ ਹੂੰ
ਇੱਥੋਂ ਤਾਂ ਸਾਰਾ ਰੌਲਾ ਪਿਆ ਅੱਸੀ ਦੇ ਵਿੱਚ, ਜਿਹੜਾ ਸੰਤ ਸੰਤ ਨੇ ਜਿਹੜੀ ਮੁਹਿੰਮ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਚੱਕੀ ਸੀ, ਇਸੇ ਤੋਂ ਚੱਕੀ ਸੀ।
ਹੂੰ
ਇਹ ਸਾਰਾ ਕੁਝ ਹੈਗਾ।
ਹੂੰ
ਐਸਜੀਪੀਸੀ ਕੀ ਦੁੱਧ ਧੋਤੀ ਆ।
ਹੂੰ
ਕਰਪਸ਼ਨ ਹੈ ਜਿਹੜੀ ਸਭ ਤੋਂ ਜ਼ਿਆਦਾ ਸ਼੍ਰੋਮਣੀ ਗੁਰਦੁਆਰਾ ਕਮੇਟੀ 'ਚ ਹੈ, ਉਨੀ ਸਰਕਾਰ 'ਚ, ਸਰਕਾਰੀ ਹਲਕਿਆਂ 'ਚ ਨਹੀਂ ਜਿੰਨੀ ਕਰਪਸ਼ਨ ਐਸਜੀਪੀਸੀ 'ਚ।
ਹੂੰ ਹੂੰ
ਤੁਸੀਂ ਜਾ ਕੇ ਉੱਥੇ ਕੋਈ ਪ੍ਰੋਜੈਕਟ ਲਾਈ ਜਾਂ ਦੇਖੋ, ਸਿੱਧਾ ਕਹਿੰਦੇ ਵੀ ਅਸੀਂ ਇੰਨੇ ਪੈਸੇ ਲਵਾਂਗੇ ਫੇਰ ਗੱਲ ਕਰਾਂਗੇ ਤੁਹਾਡੇ ਨਾਲ, ਇਹਦਾ ਇੰਨਾ ਹਿੱਸਾ ਲਵਾਂਗੇ।
ਹੂੰ
ਹਜੇ ਤੱਕ ਜਿਹੜੇ ਜਿਹੜੇ ਉਹ ਸਰੂਪ ਹੈ, ਦੋ ਸੌ ਪੈਂਤੀ ਸਰੂਪ ਕੇ ਕਿੰਨੇ ਸਰੂਪ ਹੈ, ਪਾਵਨ ਸਰੂਪ ਹੈ ਗੁਰੂ ਗ੍ਰੰਥ ਸਾਹਿਬ ਦੇ, ਉਹ ਇਸੇ ਹੀ ਇਸੇ ਕਰਪਸ਼ਨ ਦੇ ਰੂਪ 'ਚ ਹੀ ਉਹ ਬਾਹਰ ਗਏ ਆ, ਉਹ ਸ਼੍ਰੋਮਣੀ ਕਮੇਟੀ 'ਚੋਂ ਨਿਕਲ ਕੇ ਗਏ ਆ।
ਹੂੰ ਪਾਵਨ ਸਰੂਪ। ਹੂੰ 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 ਹੂੰ
ਹੁਣ ਉਹਨਾਂ ਦਾ ਹਜੇ ਤੱਕ ਹਿਸਾਬ ਕਿਤਾਬ ਨਹੀਂ ਕੀਤਾ, ਐਵੇਂ ਕਮੇਟੀ ਬਹਾਤੀ ਛੱਡਤਾ ਇਹ ਸਾਰਾ। ਇਸ ਕਰਕੇ ਇਹਨਾਂ ਨੂੰ ਤਾਂ ਹੱਕ ਹੀ ਨਹੀਂ ਇਹ ਗੱਲਾਂ ਕਰਨ ਦਾ, ਸਭ ਨੂੰ ਪਤਾ ਹੈ।
ਹੂੰ
ਹਾਂ,
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੇ ਗੱਲ ਕਰੀਏ ਤਾਂ ਸਭ ਤੋਂ ਵੱਡੀ ਰਹਿਨੁਮਾ ਸੰਸਥਾ ਮੰਨੀ ਜਾਂਦੀ ਹੈ ਸਿੱਖਾਂ ਦੀ, ਕਿਉਂਕਿ ਉਹਦੇ ਅੰਦਰ ਧਰਮ ਪ੍ਰਚਾਰ ਕਮੇਟੀ ਵੀ ਹੈ। ਜਿੰਨੇ ਵੀ ਸਿੱਖ ਪੰਥ ਦੇ ਨਾਲ ਸੰਬੰਧਿਤ ਜਿਹੜੇ ਕੰਮ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਾਸ ਤੌਰ 'ਤੇ ਵਿੱਢੇ ਜਾਂਦੇ ਨੇ। ਪਰ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਅੱਖਾਂ ਨਾਲ ਇਹ ਚੀਜ਼ ਵੇਖੀ ਹੈ ਕਿ ਉੱਥੇ ਮੈਂਬਰ ਸ਼ਰਾਬ ਦਾ ਸੇਵਨ ਕਰਦੇ ਸੀ, ਕਿਰਪਾਨ ਲਾ ਕੇ ਕਿੱਲੀ 'ਤੇ ਟੰਗ ਦਿੰਦੇ ਸੀ। ਕੀ ਮਜਬੂਰੀ ਹੋ ਜਾਂਦੀ ਹੈ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਦੀ ਕਿ ਉਹ ਅੰਮ੍ਰਿਤਪਾਨ ਕਰਕੇ ਸ਼ਰਾਬ ਦਾ ਜਾਂ ਮੀਟ ਦਾ ਸੇਵਨ ਕਰੇ?
ਵੇਖੋ, ਪਹਿਲੀ ਗੱਲ ਤਾਂ ਇਹ ਇਹਨਾਂ ਨੇ ਇਸ ਕਿਸਮ ਦਾ ਮਾਹੌਲ ਹੋ ਗਿਆ ਵੀ ਅੰਮ੍ਰਿਤ ਪਾਨ ਕਰਨ ਵਾਲੇ ਤੋਂ ਲੋਕ ਬਹੁਤ ਜ਼ਿਆਦਾ ਉਮੀਦਾਂ ਰੱਖਦੇ ਸੀ ਵੀ ਧਾਰਮਿਕ ਲੈਵਲ ਦੇ ਬੜੇ ਪਾਏਦਾਰ ਹੋਣਗੇ।
ਹੂੰ
ਉਹ ਇਹਨਾਂ ਨੇ ਜਿਹੜੇ ਜਿਹੜੇ ਬੰਦੇ ਧਰਮ ਅੰਮ੍ਰਿਤ ਛਕ ਕੇ ਤੇ ਫਿਰ ਕੁਰਹਿਤਾਂ ਕਰਦੇ ਆ, ਕਰਪਸ਼ਨਾਂ ਕਰਦੇ ਆ, ਹੈਂ, ਉਹਨਾਂ ਨੂੰ ਉਹਨਾਂ ਦੇ ਵਿਰੁੱਧ ਅਕਾਲ ਤਖਤ ਜਥੇਦਾਰ ਲਵੇ ਸਾਰਾ ਕੁਛ ਵੀ ਆਹ ਭਾਈ ਤੁਸੀਂ ਆਹ ਕੀ ਕਰ ਰਹੇ ਹੋ, ਕਿੰਨੇ ਹੀ ਬੰਦੇ ਆ।
ਹੂੰ ਹੂੰ
ਇਹ ਸਾਰਾ ਕੁਛ ਇਹ ਕਰਨਾ ਚਾਹੀਦਾ ਸਾਰਾ, ਉੱਥੇ ਨਹੀਂ ਕਰਦੇ ਇਹ ਲੋੜ ਪੈਣ ਤੇ।
ਹੂੰ
ਤੇ ਬੜੇ ਸਾਲੀ ਪੁਰਾਣੇ ਪੁਰਾਣੇ ਸਾਲਾਂ ਦੀ ਗੱਲ ਹੈ ਵੀ ਇਹ ਡਿਪਟੀ ਕਮਿਸ਼ਨਰ ਆਫਿਸ ਦੇ ਵਿੱਚ ਉਹ ਫਰੀਦਕੋਟ ਦੇ ਵਿੱਚ ਇਹ ਰੌਲਾ ਪੈ ਗਿਆ ਵੀ ਇੱਥੇ ਕਰਪਸ਼ਨ ਬਹੁਤ ਹੋ ਰਹੀ ਹੈ, ਜਿਹਦੇ ਕਿਸੇ ਨੇ ਰਿਕਾਰਡ ਲੈਣਾ ਹੁੰਦਾ ਰੈਵਨਿਊ ਦਾ ਤੇ ਉੱਥੇ ਉੱਥੇ ਉਹ ਬੜੇ ਪੈਸੇ ਲੈਣ ਲੱਗ ਗਏ।
ਹੂੰ ਹੂੰ
ਤੇ ਵਕੀਲ ਇਕੱਠੇ ਹੋ ਕੇ ਉਹਦੇ ਕੋਲੇ ਗਏ, ਡਿਪਟੀ ਕਮਿਸ਼ਨਰ ਕੋਲੇ, ਵੀ ਜੀ ਆ ਬਦਲੋ, ਆ ਤਾਂ ਤੁਹਾਡੇ ਕਲਰਕ ਆ ਜਿਹੜੇ ਲੱਗੇ ਬਹੁਤ ਖਰਾਬ ਕਰਦੇ ਆ ਤੇ ਇਹ ਤਾਂ ਬੜਾ ਸਾਨੂੰ ਤੰਗ ਕਰਦੇ।
ਹੂੰ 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 ਹੂੰ
ਉਹ ਸਾਰੇ ਇਕੱਠੇ ਹੋ ਕੇ ਡੈਪੂਟੇਸ਼ਨ ਦੇ ਲੈਵਲ ਤੇ ਗਏ।
ਹੂੰ
ਤਾਂ ਫਿਰ ਡੀਸੀ ਨੇ ਕੀ ਕੀਤਾ ਵੀ ਇੱਕ ਅੰਮ੍ਰਿਤਧਾਰੀ ਲੜਕੀ ਸੀ, ਉਹਨੂੰ ਲਾਤਾ ਜਿਹੜੇ ਖਾਸ ਸੀਟ ਤੇ ਸੀ ਜਿੱਥੋਂ ਸਾਰੇ, ਤਾਂ ਕੋਈ ਹਟੀ ਨਹੀਂ, ਕਰਪਸ਼ਨ ਉਵੇਂ ਚੱਲਦੀ ਰਹੀ।
ਹੂੰ ਹੂੰ
ਉਹ ਅਜੇ ਤੱਕ ਰਿਕਾਰਡ ਤੇ ਜਾ ਕੇ ਕਦੇ ਵਕੀਲਾਂ ਤੋਂ ਪੁੱਛੋ, ਡੈਪੂਟੇਸ਼ਨ ਵੀ ਮਿਲਿਆ ਸੀ ਤੇ ਸਾਰਾ ਕੁਝ ਔਨ ਰਿਕਾਰਡ ਹੈ।
ਹੂੰ ਹੂੰ
ਤੇ ਜੇ ਅਮਰ ਅੰਮ੍ਰਿਤਧਾਰੀ ਹੋ ਕੇ ਤੇ ਤੁਸੀਂ ਕੋਈ ਫਰਕ ਨਹੀਂ ਦਿਖਾਉਂਦੇ ਵੀ ਤੁਹਾਡੇ ਕਿਰਦਾਰ 'ਚ ਫਰਕ ਪੈ ਗਿਆ, ਤੁਹਾਡੇ ਸਾਰੀ ਸਾਰਾ ਤੁਸੀਂ ਮਨੁੱਖ ਚੰਗੇ ਮਨੁੱਖ ਬਣ ਗਏ, ਤੁਸੀਂ ਵਧੀਆ ਮਨੁੱਖ ਬਣ ਗਏ, ਜੇ ਇਹ ਤੁਸੀਂ ਸ਼ੋਅ ਨਹੀਂ ਕਰਦੇ ਫਿਰ ਦੱਸੋ, ਫਿਰ ਤੁਹਾਡੇ ਅਕਾਲ ਤਖਤ ਨੂੰ ਨੋਟਿਸ ਲੈਣਾ ਚਾਹੀਦਾ ਜਿਹੜੇ ਬੰਦੇ ਇਹ ਨਹੀਂ ਕਰਦੇ।
ਹੂੰ ਹੂੰ
ਤੇ ਇਸ ਕਰਕੇ ਇਹ ਜਿਹੜੀਆਂ ਗੱਲਾਂ ਹੈ, ਜਿੱਥੇ ਜਿੱਥੇ ਕੋਈ ਕਿਰਦਾਰ ਦੀ ਗੱਲ ਆਉਂਦੀ ਹੈ, ਉਹ ਕਿਰਦਾਰ ਨੂੰ ਮੇਨਟੇਨ ਲਈ ਕਰਨ ਲਈ ਅਕਾਲ ਤਖਤ ਦੇ ਜਥੇਦਾਰ ਸਟੈਂਡ ਲਵੇ।
ਹੂੰ ਹੂੰ
ਉਹ ਉੱਥੇ ਲੈਣਾ ਨਹੀਂ, ਸਿਆਸੀ ਲੈਵਲ ਉੱਤੇ ਆਹ ਬਦਲਾਖੋਰੀ ਵਾਲਾ ਸਟੈਂਡ ਲੈ ਲੈਣਾ।
ਹੂੰ
ਇਹ ਹੈ ਸਾਰਾ। ਇਸ ਕਰਕੇ ਬਹੁਤ ਜ਼ਰੂਰੀ ਹੈ ਵੀ ਉਹ ਅੰਮ੍ਰਿਤ ਛਕਣ ਉੱਤੇ ਇਹੋ ਜਿਹੀ ਲਾਵੇ ਰਿਸਟ੍ਰਿਕਸ਼ਨ ਵੀ ਜਿਹੜਾ ਛਕੂਗਾ ਉਹਦੇ ਬਾਰੇ ਕੋਈ ਸ਼ਿਕਾਇਤ ਆਈ ਤਾਂ ਉਹਨੂੰ ਇੱਥੇ ਸੱਦਾਂਗੇ, ਅਕਾਲ ਤਖਤ ਤੇ ਤਲਬ ਕਰਾਂਗੇ।
ਹੂੰ ਹਾਂ ਹੂੰ
ਨਹੀਂ ਕਦੇ ਇਹ ਸਾਰੀ ਗੱਲ ਕੋਈ ਜਾਂਦਾ ਹੀ ਨਹੀਂ, ਨਾ ਤਲਬ ਕਰਦੇ।
ਹੂੰ ਹੂੰ ਸਰ, ਸੁਣਨ ਦੇ ਵਿੱਚ ਇਹ ਵੀ ਆਉਂਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਨਿਯਮ ਬਣਾਏ ਨੇ ਵੀ ਜਿਹੜਾ ਬੰਦਾ ਅੰਮ੍ਰਿਤਧਾਰੀ ਹੈ ਉਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕੰਮ ਕਰ ਸਕਦਾ ਹੈ, ਤੇ ਕਈ ਲੋਕ ਨੌਕਰੀ ਲੈਣ ਦੇ ਲਈ ਵੀ ਅੰਮ੍ਰਿਤਪਾਨ ਕਰ ਲੈਂਦੇ ਨੇ ਜਾਂ ਕੇਸ ਰੱਖ ਲੈਂਦੇ ਨੇ, ਉਹ ਮਨ ਦੇ ਵਿੱਚ ਉਹਨਾਂ ਦੀ ਇੱਛਾ ਨਹੀਂ ਹੁੰਦੀ, ਫਿਰ ਬਾਅਦ ਚੋਂ ਜਿਹੜੀਆਂ ਸ਼ਰਾਬ ਔਰ ਮੀਟ ਦੇ ਸੇਵਨ ਦੀਆਂ ਅੱਗੇ ਗੱਲਾਂ ਚੱਲਦੀਆਂ ਨੇ, ਇਸੇ ਲਈ ਹੁੰਦਾ।
ਉਹ ਤਾਂ ਨਾਲ ਦੀ ਨਾਲ ਹੀ ਕਈ ਬੰਦੇ ਨੌਕਰੀ ਕਰਦੇ, ਨਾਲ ਦੀ ਨਾਲ ਹੀ ਇਹ ਸਾਰਾ ਕੁਝ ਕਰੀ ਜਾਂਦੇ ਆ।
ਹੂੰ
ਹਾਂ, ਇਸੇ ਕਰਕੇ ਜੇ ਫੜੇ ਜਾਣ ਤੇ ਉਹਦੇ ਤੇ ਦੋ ਐਸਜੀਪੀਸੀ ਨੂੰ ਐਕਸ਼ਨ ਲੈਣਾ ਚਾਹੀਦਾ।
ਹੂੰ
ਉਹ ਕਰਦੀ ਕਰੀ ਜਾਂਦੇ ਨਾਲ ਸਭ ਨੂੰ, ਕਈ ਵਾਰੀ ਨੋਟਿਸ 'ਚ ਹੁੰਦਾ ਫੇਰ ਨਹੀਂ ਪਰਵਾਹ ਕਰਦੇ, ਕਿਉਂਕਿ ਇਹ ਹਮਾਮ ਵਿੱਚ ਬਹੁਤੇ ਬੰਦੇ ਕਰਪਸ਼ਨ ਦੇ ਵਿੱਚ ਲਿਪਤ ਹੈ, ਖੁਦ ਕਮੇਟੀ ਦੇ ਮੈਂਬਰ ਵੀ, ਸਾਰਾ ਕੁਝ।
ਹੂੰ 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 ਹੂੰ
ਇਹ ਕਮੇਟੀ ਦੇ ਮੈਂਬਰ ਹੋਣਾ ਇੱਕ ਸਿਆਸੀ ਹੈਸੀਅਤ ਹੈ, ਧਾਰਮਿਕ ਨਹੀਂ ਰਹਿ ਗਈ ਇਹ।
ਹੂੰ ਹੂੰ
ਸ਼੍ਰੋਮਣੀ ਕਮੇਟੀ ਦਾ ਮੈਂਬਰ ਹੋ ਤਾਂ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਐਕਟ ਹੈ, ਗੁਰਦੁਆਰਾ ਐਕਟ ਹੈ, ਉੱਨੀ ਸੌ ਪੱਚੀ ਦਾ ਐਕਟ ਬਣਿਆ, ਇਹਦੇ ਵਿੱਚ ਕੋਈ ਵੀ ਮੁੱਢਲੀ ਕੋਈ ਵੀ ਬੇਸਿਕ ਤਬਦੀਲੀ ਸੌ ਸਾਲ 'ਚ ਨਹੀਂ ਕੀਤੀ ਗਈ।
ਹੂੰ ਹੂੰ
ਇਹ ਐਕਟ ਤਾਂ ਲਾਗੂ ਹੋਣ ਵਾਲਾ ਹੀ ਨਹੀਂ ਹੈ, ਰਹਿਣ ਦੇ ਇਹਦੇ ਵਿੱਚ ਕੁਝ ਨਹੀਂ ਰਹਿ ਗਿਆ। ਇਸੇ ਕਰਕੇ ਵੀਹ ਵੀਹ ਸਾਲ ਇਲੈਕਸ਼ਨ ਨਹੀਂ ਹੁੰਦੀ ਸ਼੍ਰੋਮਣੀ ਕਮੇਟੀ ਦੀ।
ਹੂੰ
ਹੁਣ ਵੀ ਤੁਸੀਂ ਦੇਖ ਲਓ ਦੋ ਹਜ਼ਾਰ ਗਿਆਰਾਂ ਦੀ ਇਲੈਕਸ਼ਨ ਹੋਈ ਹੈ। ਜੇ ਕਿਤੇ ਜੇ ਕਿਤੇ ਆਹ ਬਾਦਲ ਅਕਾਲੀ ਦਲ ਨੂੰ ਲੋੜ ਹੋਊਗੀ ਤਾਂ ਫੇਰ ਇਹ ਇਲੈਕਸ਼ਨ ਕਰਵਾ ਲੈਣਗੇ, ਜਾਂ ਦਿੱਲੀ ਨੂੰ ਲੱਗੂਗਾ ਵੀ ਸਾਡੇ ਬੰਦੇ ਜਿੱਤ ਕੇ ਆ ਸਕਦੇ, ਕਰਵਾ ਦੂ, ਨਹੀਂ ਕਰਵਾਉਂਦੇ ਨਹੀਂ।
ਬਿਲਕੁਲ ਹੂੰ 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 ਅਸੀਂ ਬਹੁਤ ਵਾਰ ਸੁਣਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਗਠਨ ਹੈ ਬਹੁਤ ਸ਼ਹਾਦਤਾਂ ਤੇ ਬਹੁਤ ਕੁਰਬਾਨੀਆਂ ਤੋਂ ਬਾਅਦ ਹੋਇਆ। ਫਿਰ ਹੌਲੀ ਹੌਲੀ ਅੱਗੇ ਜਦੋਂ ਵਧਿਆ ਇਤਿਹਾਸ, ਅੱਗੇ ਵਧਿਆ, ਸਮਾਂ ਅੱਗੇ ਵਧਿਆ, ਤਾਂ ਇੱਕ ਖਾਸ ਪਰਿਵਾਰ, ਖਾਸ ਤੌਰ ਤੇ ਬਾਦਲ ਪਰਿਵਾਰ ਦੀ ਜਾਗੀਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਮਝਿਆ ਜਾਣ ਲੱਗਿਆ, ਇਹ ਵਰਤਾਰਾ ਕਿਵੇਂ ਹੋਇਆ?
ਵੇਖੋ, ਸਵਾਲ ਇਹ ਹੋਇਆ ਵੀ ਇਹ ਕੁਰਬਾਨੀਆਂ ਨਾਲ ਜ਼ਰੂਰ ਬਣੇ ਸੀ। ਉਦੋਂ ਚਾਰ ਪੰਜ ਸਾਲ ਦੀ ਗੁਰਦੁਆਰਾ ਸੁਧਾਰ ਮੂਵਮੈਂਟ ਚੱਲੀ ਸੀ, ਉਹ ਮਹੰਤਾਂ ਦੇ ਵਿਰੁੱਧ ਸ਼ੁਰੂ ਹੋਈ ਸੀ ਤੇ ਪਰ ਅੰਗਰੇਜ਼ਾਂ ਨੇ ਉਸ ਵੇਲੇ, ਬ੍ਰਿਟਿਸ਼ ਸਰਕਾਰ ਨੇ ਇਹਨਾਂ ਨੂੰ ਜਾਲ 'ਚ ਫਸਾ ਲਿਆ ਗੁਰਦੁਆਰਾ ਐਕਟ ਦੇ, ਜਿਹਦੇ ਵਿੱਚ ਚੋਣ ਆਪਦੇ ਹੱਥ 'ਚ ਰੱਖ ਲਈ, ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਆਪਦੇ ਹੱਥ 'ਚ ਰੱਖ ਲਿਆ।
ਹੂੰ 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 ਹੂੰ
ਪਹਿਲਾ ਜਿਹੜਾ ਪਹਿਲਾ ਜਿਹੜਾ ਅਜਲਾਸ ਹੋਏਗਾ ਗਠਨ ਦਾ, ਫਾਰਮਲੀ ਅਜਲਾਸ ਹੋਏਗਾ, ਉਹ ਡੀਸੀ ਉਹਦੇ 'ਚ ਪ੍ਰਜ਼ਾਈਡ ਓਵਰ ਕਰੇਗਾ।
ਹੂੰ
ਬਹੁਤ ਹੀ ਗੱਲਾਂ ਇਹਨਾਂ ਨੇ ਇਸ ਕਿਸਮ ਦੀਆਂ ਰੱਖ ਲਈਆਂ। ਅੱਛਾ, ਫਿਰ ਕਾਫੀ ਦੇਰ ਤੱਕ ਤਾਂ ਔਰਤਾਂ ਨੂੰ ਨਹੀਂ ਸੀਗਾ, ਉੱਥੋਂ ਪਿੱਛੋਂ ਥੋੜ੍ਹਾ ਜਿਹਾ ਔਰਤਾਂ ਨੂੰ ਤੇ ਹੋਰ ਰੈਜ਼ਰਵੇਸ਼ਨ ਮਗਰੋਂ ਆਈ।
ਹੂੰ
ਫਿਰ ਇਹ ਵੀ ਨਹੀਂ ਹਜੇ ਤੱਕ ਬਣਿਆ ਐਸ ਜੀ ਪੀ ਸੀ ਕਿਹੜੀ ਹੈ, ਤਾਂ ਇਹ ਐਵੇਂ ਫਰਾਡ ਵਾਲੀ ਗੱਲਬਾਤ ਹੈ। ਐਸ ਜੀ ਪੀ ਸੀ ਦਾ ਹਾਊਸ ਹੈ, ਕਿੰਨਾ ਉਹਦੀ ਉਹ ਪੰਜ ਸਾਲ ਸੀ ਉਮਰ, ਜੇ ਪੰਜ ਸਾਲ ਤੋਂ ਟੱਪ ਗਿਆ ਤਾਂ ਉਹਨੂੰ ਡਿਜ਼ਾਲਵ ਹੋਣਾ ਚਾਹੀਦਾ, ਪਰ ਹਜੇ ਚੱਲਦਾ ਰਹਿੰਦਾ ਵੀਹ ਵੀਹ ਸਾਲ ਤੱਕ।
ਹੂੰ ਹੂੰ
ਕੋਈ ਇਹਦੇ 'ਚ ਵਿਧੀਵਤ ਤਰੀਕਾ ਹੀ ਰਹਿ ਗਿਆ, ਇਹ ਤਾਂ ਫਰਾਡ ਸਾਰਾ ਕੁਝ ਹੋ ਗਿਆ।
ਹੂੰ
ਤੇ ਇਸ ਫਰਾਡ ਦੇ ਵਿੱਚ ਫਰਾਡ ਨੂੰ ਠੀਕ ਕਰਨ ਲਈ ਜਥੇਦਾਰ ਕੁਝ ਨਹੀਂ ਕਰੇਗਾ। ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੋ ਹੀ ਰਹੀ ਹੈ ਤੇ ਹਾਲ ਹੀ ਦੇ ਵਿੱਚ ਇੱਕ ਤਾਜ਼ਾ ਅਪਡੇਟ ਵੀ ਆਈ ਹੈ ਇਹਨਾਂ ਦੋਨਾਂ ਪਾਰਟੀਆਂ ਨੂੰ ਲੈ ਕੇ ਕਿ ਸੁੱਚਾ ਸਿੰਘ ਲੰਗਾਹ ਜਿਹੜੇ ਨੇ ਉਹ ਮੁੜ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਗਏ ਨੇ। ਕਿਆਸ ਰਾਈਆਂ ਇਹ ਵੀ ਲੱਗ ਰਹੀਆਂ ਨੇ ਕਿ ਡੇਰਾ ਬਾਬਾ ਨਾਨਕ ਤੋਂ ਜ਼ਿਮਨੀ ਚੋਣ ਲੜਨਗੇ।
ਸਾਰੇ ਇਹਨਾਂ 'ਚ ਇਹੋ ਜਿਹੇ ਸੁੱਚਾ ਸਿੰਘ ਲੰਗਾਹ ਵਰਗੇ ਆ ਬਹੁਤੇ ਇਹਨਾਂ 'ਚ।
ਹੂੰ
ਇਹਨਾਂ 'ਚ ਸਾਰੇ ਜਿਹੜੇ ਅਕਾਲੀ ਦਲ 'ਚ ਹੈ, ਕੋਈ ਸਾਰੇ ਵਪਾਰੀ ਹੈ, ਸਾਰਿਆਂ ਦੇ ਬਿਜ਼ਨਸ ਹੈ।
ਹੂੰ
ਇਹ ਪੋਲੀਟਿਕਸ ਕਰਦੇ ਆ ਸਿਰਫ ਆਪਦੇ ਬਿਜ਼ਨਸ ਨੂੰ ਵਧਾਉਣ ਲਈ, ਆਪਦੇ ਧੰਦਿਆਂ ਨੂੰ ਵਧਾਉਣ ਲਈ ਇਹ ਪੋਲੀਟਿਕਸ 'ਚ ਆਉਂਦੇ ਆ ਤੇ ਪੈਸੇ ਇਕੱਠੇ ਕਰਨ ਲਈ ਉਸ ਲਈ ਆਉਂਦੇ ਆ।
ਹੂੰ
ਕੋਈ ਪੋਲੀਟਿਕਸ ਲੋਕਾਂ ਦੀ ਕਰਨ ਥੋੜ੍ਹਾ ਆਉਂਦੇ ਆ।
ਹੂੰ
ਨਾ ਪੋਲੀਟਿਕਸ ਇਹਨਾਂ ਦਾ ਪਹਿਲਾ ਫਸਟ ਏਜੰਡਾ ਪੋਲੀਟਿਕਸ ਹੈ ਹੀ ਨਹੀਂ, ਜਾਂ ਲੋਕਾਂ ਦੀ ਪੋਲੀਟਿਕਸ। ਪੋਲੀਟਿਕਸ ਦਾ ਮਤਲਬ ਵੀ ਲੋਕਾਂ ਦੀ ਅਸੀਂ ਰਾਜਨੀਤੀ ਕਰਨੀ ਹੈ, ਲੋਕ ਪੱਖੀ ਰਾਜਨੀਤੀ ਕਰਨੀ ਹੈ, ਤਾਂ ਹੈ ਹੀ ਨਹੀਂ ਇਹਨਾਂ ਦੇ ਏਜੰਡੇ ਤੇ।
ਹੂੰ
ਇਹਨਾਂ ਦੇ ਸਾਰੇ ਦੇ ਸਾਰੇ, ਕਿਸੇ ਦਾ ਨਾਂ ਲੈ ਲਓ, ਤੀਹ ਚਾਲੀ ਸਾਲਾਂ ਦੇ ਤੀਹ ਚਾਲੀ ਪਰਿਵਾਰ ਹੈ ਸਾਰੇ ਪੰਜਾਬ ਦੇ ਵਿੱਚ ਜਿਹੜੇ ਅਕਾਲੀ ਦਲ ਨੂੰ ਚਲਾਉਂਦੇ ਆਏ ਆ, ਤੇ ਉਹ ਪਰਿਵਾਰ ਸਾਰੇ ਸਾਰੇ ਬਿਜ਼ਨਸਮੈਨ ਆ ਜਾਂ ਇੰਡਸਟਰੀਲਿਸਟ ਆ ਜਾਂ ਸ਼ਰਾਬ ਦੇ ਠੇਕੇ ਵਾਲੇ ਆ ਜਾਂ ਉਹਨਾਂ ਦੇ ਸਿੱਧੇ ਠੇਕੇ ਆ ਜਾਂ ਉਹਨਾਂ ਦੇ ਇਨਡਾਇਰੈਕਟਲੀ ਹਿੱਸੇ ਆ।
ਹੂੰ ਹੂੰ ਬਾਦਲ ਪਰਿਵਾਰ ਤੋਂ ਇਲਾਵਾ ਕਿਹੜਾ ਹੋਰ ਮਸ਼ਹੂਰ ਪਰਿਵਾਰ ਸੀ ਜਿਹੜਾ ਅਕਾਲੀ ਦਲ ਚਲਾ?
ਬਹੁਤ ਸਾਰੇ ਹੀ ਆ। ਤੁਸੀਂ ਆ ਮਲੂਕਾ ਲੈ ਲਓ, ਆ ਸਿਕੰਦਰ ਸਿੰਘ ਮਲੂਕਾ ਵੀ ਐਵੇਂ ਰਿਹਾ।
ਹੂੰ
ਕੋਈ ਦਾ ਨਾਂ ਲੈ ਲਓ, ਕਿਸੇ ਦਾ ਲੈ ਲਓ, ਸਾਰੇ ਬੰਦੇ ਇਸੇ ਕਿਸਮ ਦੇ ਆ। ਮੈਂ ਨਾਂ ਨਹੀਂ ਕਿਸੇ ਦਾ ਲੈ ਹੋਰ ਲੈਣਾ ਚਾਹੁੰਦਾ, ਸਾਰੇ ਐਵੇਂ ਹੀ ਆ, ਸਾਰੇ ਬਿਜ਼ਨਸਮੈਨ ਆ ਸਾਰੇ।
ਹੂੰ ਹੂੰ
ਤੇ ਇਸੇ ਕਰਕੇ ਸਾਰੀ ਜਿਹੜੀ ਪ੍ਰੋਬਲਮ ਹੋਈ ਆ।
ਹੂੰ ਹੂੰ
ਆ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਆ ਵੀ ਆ ਸਾਡੇ ਨਾਲ ਰੱਖਣੇ ਆ, ਤਾਂ ਸ਼੍ਰੋਮਣੀ ਕਮੇਟੀ ਦਾ ਕੋਈ ਬਜਟ ਹੋਈ ਜਾਵੇ, ਸਾਰੇ ਸਕੂਲ ਇਹਨਾਂ ਦੇ ਫੇਲ ਹੈ, ਸਾਰੇ ਕਾਲਜ ਫੇਲ ਹੈ, ਸਾਰਾ ਤੋਂ ਇਹਨਾਂ ਦਾ ਆਪ ਦਾ ਨਾ ਧਰਮ ਪ੍ਰਚਾਰ ਨੂੰ ਕੋਈ ਪੈਸੇ ਦਿੰਦੇ ਆ, ਕੋਈ ਆਪ ਦਾ ਵੀ ਸਾਰਾ ਕੁਛ ਆਈ ਹੈ ਨਾ, ਸਾਰਾ ਇਸੇ ਲੈਵਲ ਤੇ ਹੀ ਹੈ।
ਹੂੰ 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 ਇਹ ਵੀ ਜਾਣਨਾ ਚਾਹਾਂਗੇ ਕਿ ਅਕਾਲੀ ਦਲ ਮੁੜ ਤੋਂ ਪੰਜਾਬ ਦੇ ਵਿੱਚ ਜ਼ੋਰ ਅਜਮਾਇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ, ਮੁੜ ਤੋਂ ਪੈਰ ਪਸਾਰਨ ਦੀ ਕੋਸ਼ਿਸ਼ ਕਰ ਰਿਹਾ।
ਹਾਂਜੀ,
ਆਗਾਮੀ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਕਿਸ ਤਰ੍ਹਾਂ ਵੇਖਦੇ ਹੋ? ਅਕਾਲੀ ਦਲ ਦੀ
ਮੈਂ ਤਾਂ ਮੈਂ ਤਾਂ ਇਹ ਸੋਚ ਰਿਹਾ ਵੀ ਅਕਾਲੀ ਦਲ ਰਿਵਾਈਵ ਹੋਣਾ ਨਹੀਂਗਾ।
ਹੂੰ
ਕੋਈ ਲੋਕ ਇੰਨੇ ਬੁੱਧੂ ਨਹੀਂ ਹੈ ਵੀ ਜਿਵੇਂ ਪੀਟੀਸੀ ਉੱਤੇ ਮੋਨੋਪੋਲੀ ਕੀਤੀ ਹੈ, ਤੁਸੀਂ ਵੀਹ ਪੱਚੀ ਸਾਲ ਉੱਤੋਂ ਪੀਟੀਸੀ ਦੇ ਤੇ ਤੁਹਾਡੀ ਮੋਨੋਪੋਲੀ ਹੈਗੀ, ਐਸਜੀਪੀਸੀ ਦੇ ਦਾ ਸਾਰਾ ਰਿਲੇ ਆ ਜਿਹੜਾ ਗੁਰਬਾਣੀ ਦਾ ਤੁਸੀਂ ਕਰੀ ਜਾ ਰਹੇ ਹੋ ਪੀਟੀਸੀ ਰਾਹੀਂ।
ਹੂੰ ਹੂੰ
ਇੰਨਾ ਕੁਝ ਕਹੇ ਦੇ ਬਾਵਜੂਦ ਫੇਰ ਤੁਸੀਂ ਚੱਲ ਰਹੇ ਹੋ। ਹੁਣ ਜੇ ਤੁਸੀਂ ਉੱਤੇ ਲਿਖਤਾ ਐਸਜੀਪੀਸੀ ਐਕਸਕਲੂਸਿਵ ਲਿਖ ਦਿੰਦੇ ਹੋ ਹੁਣ ਜਿਹੜਾ ਉੱਥੋਂ ਆ ਰਿਹਾ, ਉਹਦੇ ਨਾਲ ਕੀ ਫਰਕ ਪੈਣ ਲੱਗਿਆ?
ਹੂੰ
ਇਸ ਕਰਕੇ ਇਹ ਸਾਰਾ ਕੁਝ ਤੋਂ ਆਪ ਤਾਂ ਤੁਸੀਂ ਆਪਣਾ ਛੱਡ ਨਹੀਂ ਰਹੇ ਐਸਜੀਪੀਸੀ ਉੱਤੇ ਕਬਜ਼ਾ। ਇਹਦੇ ਅਠੱਤੀ, ਪੈਂਤੀ, ਚਾਲੀ ਦੇ ਨੇੜੇ ਤੇੜ ਦੇ ਸਾਰੇ ਇਹਦੇ ਟਰਸਟ ਹੈ ਜਿਹੜੇ ਵੱਡੇ ਵੱਡੇ ਸਕੂਲ, ਕਾਲਜ, ਇੰਜੀਨੀਅਰਿੰਗ ਕਾਲਜ ਚਲਾਉਂਦੇ ਆ ਐਸਜੀਪੀਸੀ ਦੇ, ਉਹ ਸਾਰਿਆਂ ਦੇ ਉੱਤੇ ਅਕਾਲੀ ਦਲ ਦੇ ਬੰਦੇ ਕਬਜ਼ ਕਾਬਜ ਹੈ। ਇਹ ਨਾ ਸ਼੍ਰੋਮਣੀ ਕਮੇਟੀ ਛੱਡਣਾ ਚਾਹੁੰਦੇ ਆ, ਨਾ ਉਹ ਟਰਸਟ ਛੱਡਣਾ ਚਾਹੁੰਦੇ ਆ। ਟਰਸਟ ਵੱਡੇ ਵੱਡੇ ਟਰਸਟ ਹੈ, ਜਿਵੇਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦਾ ਬਹੁਤ ਵੱਡਾ ਟਰਸਟ ਹੈ, ਮੈਡੀਕਲ ਕਾਲਜ ਦਾ ਉੱਥੋਂ ਦਾ ਅੰਮ੍ਰਿਤਸਰ ਦਾ ਬਹੁਤ ਵੱਡਾ ਹੈ ਟਰਸਟ, ਇੰਨੇ ਡਾਕਟਰ ਰੱਖੇ, ਇੰਨਾ ਸਾਰਾ ਵੱਡਾ ਖਰਚ।
ਹੂੰ
ਇਹ ਇਸ ਕਰਕੇ ਇਹ ਤਾਂ ਬਾਦਸ਼ਾਹਤ ਹੈ, ਬਿਜ਼ਨਸ ਹੈ, ਇਹਦੇ ਰਾਹੀਂ ਕੰਟਰੋਲ ਕੀਤਾ ਵਾ ਸਾਰਾ ਕੁਝ ਇਹਨਾਂ ਨੇ।
ਹੂੰ
ਤੇ ਐਵੇਂ ਇਹਨਾਂ ਦੀਆਂ ਹੈਗੀਆਂ ਜਿਹੜੀਆਂ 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 ਕਮੇਟੀਆਂ ਐਸਜੀਪੀਸੀ ਨੇ, ਜਿਹੜੀਆਂ ਇੱਕ ਨੋਮੀਨੇਟਡ ਕਮੇਟੀਆਂ ਹੁੰਦੀਆਂ ਸਾਰੀਆਂ ਗੁਰਦੁਆਰਿਆਂ ਦੀਆਂ, ਜਿਹੜੇ ਡਾਇਰੈਕਟ ਕੰਟਰੋਲ ਨਹੀਂ ਕਰਦੀ ਐਸਜੀਪੀਸੀ, ਉਹ ਉਹਨਾਂ 'ਚ ਵੀ ਇਹਨਾਂ ਦੇ ਬੰਦੇ ਬੈਠੇ ਆ ਪਿੰਡਾਂ 'ਚ।
ਹੂੰ ਹੂੰ ਹੂੰ
ਤੇ ਬਾਰਾਂ ਸੌ ਤੇਰਾਂ ਸੌ ਇਹੋ ਜਿਹੀਆਂ ਕਮੇਟੀਆਂ ਜਿੱਥੇ ਇਹਨਾਂ ਦਾ ਅਕਾਲੀ ਦਲ ਦਾ ਪੰਜਾਬ 'ਚ ਕਬਜ਼ਾ।
ਹੂੰ
ਇਹ ਸਾਰੇ ਨੈਟਵਰਕ ਕਰਕੇ ਅਕਾਲੀ ਦਲ ਐਸਜੀਪੀਸੀ ਨੂੰ ਛੱਡਣਾ ਨਹੀਂ ਚਾਹੁੰਦਾ ਤੇ ਨਾ ਇਹਦੀ ਇਲੈਕਸ਼ਨ ਹੋਣ ਦੇਣਾ ਚਾਹੁੰਦਾ।
ਹੂੰ ਹੂੰ ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
Thank you.
ਸੋ ਅਸੀਂ ਅੱਜ ਦੀ ਖਾਸ ਪੇਸ਼ਕਸ਼, ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਅਹਿਮ ਮੁੱਦੇ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.